ਕਰਾ ਦਿੰਨੀ ਆ।
ਲੋਕ ਮੈਨੂੰ ਘਰੇ ਆ ਕੇ ਕਹਿੰਦੇ ਨੇ ਵੀ ਤੁਹਾਡੀ ਕੁੜੀ ਉਹ ਮੋਟਰਸਾਈਕਲ ਤੇ ਚੜੀ ਜਾਂਦੀ ਸੀ।
ਖੜ ਜਾ ਮੰਮੀ, ਉਹੀ ਰੌਲਾ ਪਾਈ ਜਾਂਦੀ
ਹਾਂ, ਮੈਂ ਤਾਂ ਰੌਲਾ ਪਾਉਣੀ ਹੈ ਕਿ ਤੈਨੂੰ ਤਾਂ ਰੌਲਾ ਹੀ ਦੱਸਦਾ।
ਆ। ਹੈਲੋ। ਪ੍ਰਵੀਨ।
ਹਾਂ ਸ਼ਰਨ।
ਆ ਨਾ ਮੰਮੀ ਨਾਲ ਗੱਲ ਕਰੀ ਮਾੜੀ ਜੀ।
ਕੀ ਹੋ ਗਿਆ?
ਉਹੀ ਉਹ ਗੱਲ ਬਾਰੇ ਦੱਸਦੇ ਵੀ ਅੱਜ ਤੇਰੇ ਮਾਸੀ ਦੇ ਮੁੰਡੇ ਨਾਲ ਗਏ ਸੀ ਆਪਾਂ।
ਅੱਛਾ।
ਹਾਂ, ਆ ਕਰਾਉਣੀ ਆ। ਆ ਲੋ, ਕਰ ਲੋ।
ਹੈਲੋ, ਹੈਲੋ।
ਹਾਂ, ਸਤਿ ਸ਼੍ਰੀ ਅਕਾਲ ਚਾਚੀ।
ਸਤਿ ਸ੍ਰੀ ਅਕਾਲ।
ਹਾਂ, ਠੀਕ ਆ?
ਮੈਂ ਤਾਂ ਠੀਕ ਐ, ਕੀ ਗੱਲ ਹੋਈ ਸੀ?
ਕੀ ਹੋਇਆ ਚਾਚੀ?
ਹੋਣਾ ਕੀ ਸੀਗਾ? ਹੈਂ?
ਨਹੀਂ ਨਹੀਂ ਚਾਚੀ, ਕੋਈ ਗੱਲ ਨਹੀਂ ਹੈਗੀ ਏਦਾਂ ਦੀ। ਨਾਲੇ ਉਹ ਤਾਂ ਮੇਰੀ ਮਾਸੀ ਦਾ ਮੁੰਡਾ ਸੀ, ਸਾਡੀ ਬੱਸ ਲੰਘ ਗਈ ਸੀ, ਇਸ ਕਰਕੇ ਨਾ ਮੈਂ ਉਹਨਾਂ ਨੂੰ ਲੈ ਗਈ ਸੀ ਨਾਲ। ਨਾਲੇ ਤੁਹਾਨੂੰ ਕਿਹਨੇ ਦੱਸਿਆ ਗਾ?
ਮੈਨੂੰ ਵੀ ਦੱਸਣ ਵਾਲਾ ਦੱਸ ਗਿਆ, ਜਿਹਨੇ ਦੇਖਿਆ ਸੀ ਉਹ ਦੱਸ ਕੇ ਗਿਆ।
ਨਹੀਂ ਨਹੀਂ ਚਾਚੀ, ਏਦਾਂ ਦੀ ਕੋਈ ਗੱਲ ਨਹੀਂ ਹੈਗੀ, ਤੁਹਾਨੂੰ ਸਾਡੇ ਤੇ ਵਿਸ਼ਵਾਸ ਨਹੀਂ ਹੈਗਾ?